ਮੈਂ Jarman Gehri ਭਾਗੀ ਬਾਈ ਦਾ ਦਿਲੋਂ ਵਿੱਚ ਧੰਨਵਾਦ ਕਰਦਾ। ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਆਪਦੀ ਬੇਟੀ ਦਾ ਵਿਆਹ ਸੌਖਾ ਕਰ ਰਿਹਾ। ਇਹਨਾਂ ਨੇ ਬਹੁਤ ਹੀ ਜ਼ਿਆਦਾ ਮੇਰੀ ਮਦਦ ਕਰੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਮੇਰੇ ਅੱਗੇ ਗਰੀਬਾਂ ਦੀ ਸੇਵਾ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਸਾਥੀ ਸੇਵਕ ਸਾਡੇ ਕੋਲੇ ਆਏ ਸੀਗੇ, ਇਹਨਾਂ ਦੀ ਬੱਚੀ ਦਾ ਵਿਆਹ ਹੈ ਤੇ ਸਾਥੀ ਕਾਫੀ ਟੈਨਸ਼ਨ ਸੀ, ਕਿਉਂਕਿ ਇੱਕ ਲੜਕੀ ਦਾ ਵਿਆਹ ਕਰਨਾ ਮਾਪੇ ਤੇ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਅੱਜ ਸਾਥੀ ਦੀ ਸਾਡੇ ਐਕਸ ਵਿੰਗਸ ਅਦਾਰੇ ਵੱਲੋਂ, ਮੇਰੇ ਵੱਲੋਂ, Jarman Gehri ਵੱਲੋਂ, ਸਾਡੇ ਵੱਲੋਂ ਸਾਥੀ ਦੀ ਸਹਾਇਤਾ ਕਰਕੇ ਕੁਛ ਕੁ ਸਮਾਨ ਤੇ ਕੁਛ ਕੁ ਕੈਸ਼ ਇਹਨੂੰ ਜਿਹੜਾ ਦਿੱਤਾ, ਤਾਂ ਕਿ ਆਪਦੀ ਲੜਕੀ ਦਾ ਵਿਆਹ ਸੌਖਾ ਤੇ ਵਧੀਆ ਤਰੀਕੇ ਨਾਲ ਕਰ ਸਕੇ, ਕਿਉਂਕਿ ਮੈਂ ਮੰਨਦਾ ਹਾਂ ਵੀ ਕੰਨਿਆ ਦਾਨ ਸਭ ਤੋਂ ਵੱਡਾ ਦਾਨ ਹੈ, ਸਭ ਤੋਂ ਵੱਡਾ ਧਰਮ ਹੈ। ਸੋ ਸਾਥੀਓ, ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਜੇ ਆਪਣੇ ਅੰਦਰ ਇਨਸਾਨੀਅਤ ਹੈਗੀ ਹੈ ਤਾਂ ਇਸ ਤਰ੍ਹਾਂ ਦੇ ਕੰਮ ਆਪਣੇ ਨੇੜੇ ਤੇੜੇ ਦੇ, ਜੇ ਕਿਸੇ ਦੀ ਕੁੜੀ ਦਾ ਕੋਈ ਵਿਆਹ ਹੈ, ਇਸ ਤਰ੍ਹਾਂ ਦੇ ਕੰਮ ਸਾਨੂੰ ਕਰ ਲੈਣੇ ਚਾਹੀਦੇ, ਇਹਨਾਂ ਵਿੱਚ ਹਿੱਸਾ ਪਾਉਣਾ ਚਾਹੀਦਾ, ਯੋਗਦਾਨ ਕਰ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਦਸਵੰਧ ਕੱਢਣ ਦੀ ਸਿੱਖਿਆ ਦਿੱਤੀ ਹੈ, ਅਸੀਂ ਇਹ 'ਚ ਚੰਗੇ ਕੰਮਾਂ ਤੇ ਆਪਣਾ ਦਸਵੰਧ ਕੱਢ ਕੇ ਉਹਨਾਂ ਦੀ ਜਿਹੜਾ ਹੁਕਮ ਹੈ ਉਸ ਦੀ ਪਾਲਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।